ਇਹਦੇ ਨਾਲੋਂ ਵੱਧ ਮੁੱਲ ਦੀ ਕੋਈ ਹੈ ਹੀ ਨਹੀਂ।
ਕਿੰਨਾ ਕੁ ਬਾਬਾ ਜੀ?
ਤਿੰਨ ਡਿਫੈਂਡਰਾਂ।
ਤਿੰਨ ਡਿਫੈਂਡਰਾਂ।
ਤਿੰਨ ਡਿਫੈਂਡਰਾਂ ਆ ਜਾਣਗੀਆਂ ਇਹਦੇ ਵੱਟੇ।
ਡਿਫੈਂਡਰਾਂ, ਅੱਛਾ ਅੱਛਾ, ਉਹ ਇਹਦੀ ਨਾਨੀ ਆ।
ਨੇ ਨਾਨੀ ਆ ਇਹਦੀ।
ਇਹਦੇ ਪਿਓ ਬਾਰੇ ਵੀ ਦੱਸ ਦਿਓ।
ਪਿਓ ਤਾਂ ਦੇਖੋ ਡਾਕਟਰ ਤੋਂ ਟੀਕਾ ਭਰਾਈਦਾ।
ਅੱਛਾ।
ਤੇ ਤੁਸੀਂ ਡਾਕਟਰ ਨੂੰ ਹੀ ਮੰਨ ਲਓ।
ਜਾਂ ਡਾਕਟਰ ਨੂੰ ਮੰਨ ਲਈਏ।
ਡਾਕਟਰ ਨੂੰ ਮੰਨ ਲਓ। ਖੁਰਾਕ ਇਹਨਾਂ ਦੀ ਹੈਗੀ ਆ, ਸਵੇਰੇ ਉੱਠਦੀਆਂ ਜਦੋਂ ਤੜਕੇ।
ਹਾਂਜੀ। ਠੀਕ ਹੈ, ਸੁਬਾਹ।
ਹਾਂ, ਇੱਕ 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 ਗਲਾਸ ਚਾਹ ਦਾ।
ਅੱਛਾ।
ਨਾਲ ਰਸ।
ਅੱਛਾ।
ਰਸਾਂ ਨਾਲ।
ਠੀਕ ਹੈ, ਰਸਾਂ ਨਾਲ।
ਹਾਂ।
ਅੱਛਾ, ਵੱਡੀ ਹੋਵੇ ਛੋਟੀ ਹੋਵੇ?
ਵੱਡੀ ਛੋਟੀ ਜਿਹੜੀ ਮਰਜ਼ੀ।
ਠੀਕ।
ਤੇ ਜਦੋਂ ਕਿਸੇ ਨੂੰ ਕਹਿੰਦੇ ਆ ਧਾਰ ਕੱਢਣੀ ਆ।
ਠੀਕ, ਹਾਂਜੀ।
ਨਿੱਕੇ ਜਿਹੜੇ ਆ ਕਟੜੂ ਆਹ।
ਅੱਛਾ, ਛੋਟੇ।
ਛੋਟਿਆਂ ਨੂੰ ਇਹ ਜੋ ਦੁੱਧ ਚੁੰਘਦੇ ਆ।
ਅੱਛਾ।
ਨਾਲ ਇੱਕ ਇੱਕ ਬਨਾਨਾ ਬਨਾਨਾ।
ਬਨਾਨਾ, ਅੱਛਾ, ਬਨਾਨਾ ਸ਼ੇਕ।
ਕੇਲਾ ਨਾਲ ਹੀ ਮੂੰਹ ਚ ਕੜਾਪ।
ਠੀਕ ਆ।
ਹਾਂ, ਬਨਾਨਾ ਸ਼ੇਕ।
ਠੀਕ ਹੈ।
ਨਾਲ ਦੀ ਨਾਲ ਹੀ।
ਅੱਛਾ।
ਇਹਦੀ ਮਾਂ ਜਿਹੜੀ ਆ, ਇਹਦੇ ਬਰਾਂਡੇ 'ਚ ਟੀਵੀ ਲੱਗਾ।
ਅੱਛਾ। ਅੱਛਾ, ਸਹੂਲਤਾਂ ਬਹੁਤ।
ਹਾਂ, ਨੈਟਫਲਿਕਸ ਵੇਖ ਕੇ ਸੌਂਦੀ ਉਹ ਰਾਤ ਨੂੰ।
ਅੱਛਾ, ਠੀਕ ਆ, ਮਤਲਬ ਜਾਨਵਰਾਂ ਨੂੰ ਵੀ ਨੈਟਫਲਿਕਸ ਦੀ ਸਹੂਲਤ ਦਿੱਤੀ ਹੋਈ ਸੀ।
ਹਾਂ, ਗਾਣਾ ਗਾਣਾ ਜਿੰਨਾ ਟਾਈਮ ਗਾਣੇ ਚੱਲਦੇ ਆ, ਓਨਾ ਟਾਈਮ ਦੁੱਧ ਦਿੰਦੀ ਇਹ।
ਹਾਂਜੀ। ਅੱਛਾ, ਠੀਕ ਹੈ, ਜਿੰਨਾ ਚਿਰ ਗਾਣਾ ਚੱਲੂ।
ਹਾਂ, ਜਦੋਂ ਗਾਣਾ ਮੁੱਕ ਗਿਆ ਦੁੱਧ ਖਤਮ।
ਠੀਕ ਆ, ਇਹ ਵੀ ਬਹੁਤ ਅਨੋਖੀ ਗੱਲ ਹੈ, ਮਤਲਬ ਕਿ ਇਹ ਬਾਬਾ ਰੇਹੜੀ ਵਾਲਾ ਜੀ ਦੇ ਜਾਨਵਰ ਹੀ ਕਰ ਸਕਦੇ।
ਜਾਨਵਰ, ਅੱਛਾ, ਮੈਂ ਤੁਹਾਨੂੰ ਦੱਸੀ ਤਾਂ ਜਾਨਾ।
ਠੀਕ।
ਹੁਣੇ ਹੁਣੇ ਇਹਨਾਂ ਤੋਂ ABC ਸੁਣ ਲਓ, ਊੜਾ ਐੜਾ ਸੁਣ ਲਓ।
ਅੱਛਾ।
ਕਾ ਖਾ ਗਾ, ਜੋ ਮਰਜ਼ੀ ਸੁਣ ਲਓ। ਪੰਜ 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 ਕਰਾਈਆਂ ਮੈਂ ਪੰਜ ਪੰਜ।
ਮਤਲਬ ਨੌਲੇਜ ਪੂਰੀ ਇਹਨਾਂ ਦੀ।
ਪਿੰਡ ਵਾਲੇ ਸਕੂਲ ਚ ਪੰਜਵੀਂ ਪਾਸ ਆ, ਕੱਲੀਆਂ ਸਰਟੀਫਿਕੇਟ ਪਏ ਮੇਰੇ ਕੋਲ।
ਠੀਕ ਆ।
ਮੈਂ ਚੈਲੰਜ ਕਰਦਾ।
ਠੀਕ ਆ, ਮਤਲਬ
ਐਵੇਂ ਤਾਂ ਨਹੀਂ ਇੰਨੇ ਇੰਨੇ ਰੇਟ, 35 ਕਿੱਲੇ ਜ਼ਮੀਨ ਦਿੰਦੇ ਆ।
ਇਹਦੇ ਵੱਟੇ।
ਇਹਦੇ ਵੱਟੇ।
ਠੀਕ ਹੈ, ਮਤਲਬ ਠੀਕ ਹੈ।
35 ਕਿੱਲੇ।
ਬਾਬਾ ਜੀ।
ਹਾਂ।
ਬਾਹਰ ਬੰਦੇ ਆਏ ਆ।
ਬੰਦੇ ਆ ਗਏ।
SS troll TV ਦੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਸਵਾਗਤ ਹੈ ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਰੇਹੜੀ ਜੀ ਵਾਲੇ ਕੋਲੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਜਾਨਵਰਾਂ ਬਾਰੇ ਪੁੱਛਾਂਗੇ। ਤੇ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਅੱਜ ਕੱਲ ਬਹੁਤ ਹੀ ਮਤਲਬ ਛਾਏ ਹੋਏ ਹੋ YouTube, Instagram, Facebook ਤੇ, ਤੇ ਉਹਦਾ ਕਾਰਨ?
ਕਾਰਨ ਆਪਣੇ ਜਾਨਵਰ।
ਜਾਨਵਰਾਂ ਕਰਕੇ।
ਜਾਨਵਰਾਂ ਕਰਕੇ। ਬਾਕੀ ਜੀ ਧੰਨਵਾਦ ਕਰਦੇ ਆ ਆਪਾਂ ਸਾਰਿਆਂ ਦਾ, ਜਿੰਨੇ ਵੀ ਆਪਣੇ ਫੈਨ, ਦੋਸਤ, ਯਾਰ ਬੇਲੀ ਜਿਹੜੇ ਆਪਣੇ ਨਾਲ ਖੜੇ ਆ।
ਹਾਂਜੀ, ਉਹਨਾਂ ਕਰਕੇ ਸਰ।
ਹਾਂ, ਉਹਨਾਂ ਕਰਕੇ। ਉਹਨਾਂ ਨੇ ਆਪਣੇ ਜਾਨਵਰਾਂ ਨੂੰ ਪਛਾਣਿਆ, ਪਿਆਰ ਦਿੱਤਾ ਵਧੀਆ।
ਹਾਂਜੀ।
ਹਾਂ, ਤੇ ਆਪਾਂ ਅਸਲ 'ਚ ਆਪਾਂ ਨੂੰ ਖੜਨ ਵਾਲੇ ਬੰਦੇ ਹੀ ਚਾਹੀਦੇ।
ਹਾਂਜੀ ਹਾਂਜੀ, ਇਹ ਬੰਦੇ ਵੀ
ਹਾਂ, ਖੜਨ ਵਾਲੇ ਬੰਦੇ ਸਾਰੇ ਯਾਰ ਬੇਲੀ ਖੜਨ ਵਾਲੇ ਆ, ਬੰਦੇ ਖੜਨ ਵਾਲੇ ਉਹ।
ਹਾਂਜੀ।
ਠੀਕ ਆ, ਤੇ ਹੁਣ ਮੈਂ ਤੁਹਾਨੂੰ ਖੜਨ ਦੀ ਗੱਲ ਦੱਸਦਾ।
ਦੱਸੋ।
ਖੜਨ ਅਸੀਂ ਜਾਨਵਰ ਵੇਖਣ ਗਏ।
ਹਾਂਜੀ।
ਜੀਰੇ।
ਅੱਛਾ।
ਜੀਰਾ ਆਪਣਾ ਇੱਥੋਂ, ਮੋਗੇ ਕੋਲੇ ਜਾਨਵਰ ਵੇਖਣ ਚੱਲ ਗਏ ਅਸੀਂ।
ਜੀਰਾ, ਹਾਂਜੀ, ਮੋਗੇ ਕੋਲੇ। ਹਾਂਜੀ।
ਠੀਕ ਹੈ, ਉੱਥੇ ਅਸੀਂ ਰੇਟ ਵੀ ਲੱਗ ਗਿਆ ਸਾਡਾ।
ਅੱਛਾ, ਸੌਦਾ ਹੋ ਗਿਆ।
ਸੌਦਾ ਹੋ ਗਿਆ, ਜਾਨਵਰ ਬਹਿ ਗਿਆ।
ਠੀਕ ਆ।
ਥੱਲੇ ਬਹਿ ਗਿਆ।
ਅੱਛਾ, ਠੀਕ ਆ।
ਅਸੀਂ ਉੱਥੇ ਹੀ ਸੌਦਾ ਛੱਡਤਾ।
ਕਿਉਂ, ਇਹ ਕੀ ਕਾਰਨ, ਮਤਲਬ ਬਹਿ ਗਿਆ, ਬਹਿਣ ਨਾਲ?
ਆ ਸਾਨੂੰ ਤੁਹਾਨੂੰ ਦੱਸਿਆ, ਸਾਨੂੰ ਖੜਨ ਵਾਲੇ ਚਾਹੀਦੇ ਆ।
ਅੱਛਾ, ਠੀਕ ਹੈ, ਖੜਨ ਵਾਲੇ ਮਤਲਬ ਜਾਨਵਰ।
ਹਾਂ, ਖੜਨ ਵਾਲੇ ਚਾਹੀਦੇ, ਬੈਠਣ ਵਾਲਾ ਨਹੀਂ, ਜਾਨਵਰ ਵੀ ਨਹੀਂ, ਆ ਸਾਰੇ ਖੜੇ ਆ, ਇੱਕ ਨਹੀਂ ਬੈਠਾ।
ਤੇ ਇਹ ਫਿਰ ਬਾਬਾ ਜੀ, ਮਤਲਬ ਫਿਰ ਬਾਬਾ ਜੀ ਇਹ ਸਾਰੀ ਰਾਤ ਉਹ ਖੜੇ ਹੀ ਰਹਿੰਦੇ ਆ?
ਇੱਧਰ ਵੇਖ ਲਓ, ਖੜੇ ਰਹਿੰਦੇ।
ਬਾਬਾ ਜੀ, ਖੁਰਾਕ ਬਾਰੇ ਦੱਸੋ ਵੀ ਇਹਨਾਂ ਦੀ ਖੁਰਾਕ ਕੀ ਆ?
ਖੁਰਾਕ, ਖੁਰਾਕ ਛੱਡੋ ਤੁਸੀਂ, ਖੜ ਖੜ ਜਾਓ।
ਹਾਂਜੀ।
ਆ ਵੇਖੋ।
ਪਾਥੀ?
ਹਾਂ, ਪਾਥੀ।
ਹਾਂਜੀ।
ਕੀ ਰੇਟ ਹੋਊ ਇਹਦਾ ਭਾਵੇਂ?
ਇਹਦਾ ਕੋਈ 2-3 ਰੁਪਏ।
ਮਾਰਕੀਟ ਦੇ ਵਿੱਚ 5000 ਦੀ ਵਿਕਦੀ ਇਹ।
ਪਾਥੀ 5000 ਦੀ ਬਾਬਾ ਜੀ?
ਹਾਂ, ਪੁੱਛ ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਿਓ, ਰੇਹੜੀ ਵਾਲੇ ਬਾਬੇ ਦੀ ਪਾਥੀ ਕਿੰਨੇ ਦੀ।
ਕੀ? ਅੱਛਾ, 5000 ਦੀ ਦੱਸੋ ਬਾਬਾ ਜੀ, ਪਿੱਛੇ ਕਰੋ।
ਸਮੈਲ ਲੈ ਕੇ ਵੇਖੋ ਤੁਸੀਂ, ਸਮੈਲ। ਗੂਚੀ, ਫਲੋਰਾ ਸਾਰੇ ਫੇਲ ਆ ਇਹਦੇ ਮੂਹਰੇ।
ਅੱਛਾ, ਨਹੀਂ ਬਾਬਾ ਜੀ, ਇਹਦੇ ਵਿੱਚ ਖਾਸੀਅਤ ਕੀ 5000 ਦੀ?
ਆਈ ਦੀ 5000 ਦੀ ਪਾਥੀ ਆ, ਆਈ ਦੀ 7 ਦੀ ਆ, ਆਈ ਦੀ 10 ਦੀ ਆ, ਇੰਨੇ ਰੇਟ ਆ। ਕਿਉਂਕਿ ਇਹ ਜਿਹਨੂੰ ਮਰਜ਼ੀ ਪੁੱਛੋ, ਰੇਹੜੀ ਵਾਲੇ ਬਾਬੇ ਦਾ ਸਾਰਾ। ਤੇ ਜਿੱਥੇ ਰੇਹੜੀ ਵਾਲੇ ਬਾਬੇ ਨੇ ਮੋਹਰ ਲਾਤੀ ਬਾ ਲਾ।
ਅਰੇ ਬਾਬਾ ਜੀ, ਦੁੱਧ ਬਾਰੇ ਦੱਸੋ ਵੀ ਦੁੱਧ ਕਿੰਨਾ ਕੁ ਦੇ ਦਿੰਦੇ?
ਦੁੱਧ ਇਹਨਾਂ ਦਾ ਕੱਲੀ ਕੱਲੀ ਦਾ, ਕੱਲੀ ਕੱਲੀ 50 ਲੀਟਰ ਦੁੱਧ ਆ।
ਹਾਂਜੀ। ਨਹੀਂ ਨਹੀਂ ਬਾਬਾ ਜੀ, ਇਹਦਾ ਝੂਠ, 50 ਲੀਟਰ ਨਹੀਂ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਤੁਹਾਨੂੰ ਝੂਠ ਲੱਗਦਾ?
ਹਾਂਜੀ।
ਤੁਸੀਂ ਐਂ ਕਰੋ, ਤੁਸੀਂ ਸਹੁੰ ਖਾ ਜਾਓ।
ਮੈਂ ਕਿਉਂ ਸਹੁੰ ਖਾਵਾਂ?
ਨਹੀਂ, ਤੁਸੀਂ ਸਹੁੰ ਖਾ ਜਾਓ ਵੀ ਨਹੀਂ ਦਿੱਤੇ, ਇਹ ਦੁੱਧ ਨਹੀਂ ਦਿੰਦੀਆਂ ਇਹਨਾਂ। ਸਹੁੰ ਖਾਓ ਤੁਸੀਂ।
ਨਹੀਂ ਬਾਬਾ ਜੀ, ਮੈਂ ਕਿਉਂ ਸਹੁੰ ਖਾਵਾਂ? ਤੁਹਾਡੇ ਜਾਨਵਰ ਤੁਹਾਨੂੰ ਪਤਾ, ਤੁਸੀਂ ਸਹੀ ਸਹੀ ਦੱਸੋ ਵੀ।
ਕੱਲੀ ਕੱਲੀ 50-50 ਲੀਟਰ ਦੁੱਧ ਦਿੰਦੀ ਸਾਲ ਦਾ।
ਸਾਲ ਦਾ?
ਹਾਂ।
ਇਹ ਬਾਬਾ ਜੀ, ਪ੍ਰੇਮ ਪਿਆਰ ਕਿੰਨਾ ਕੁ ਪਸ਼ੂਆਂ ਨਾਲ ਵੀ, ਕਿੰਨਾ ਕੁ ਮੋਹ ਕਰਦੇ ਹੋ ਤੁਹਾਡਾ?
ਮੋਹ ਤਾਂ ਇੰਨਾ ਨਾ ਤੁਸੀਂ ਸੋਚ ਨਹੀਂ ਸਕਦੇ।
ਹਾਂਜੀ।
ਮੈਂ ਇਹਨਾਂ ਨੂੰ ਕੱਲੀ ਕੱਲੀ ਨੂੰ ਕਿਹਾ ਵਿਆ, ਮੂੰਹ ਤੇ ਖੜੀਆਂ ਪੁੱਛ ਲਓ।
ਅੱਛਾ। ਅੱਛਾ, ਤੁਹਾਡੀ ਗੱਲ ਸਮਝ ਲੈਂਦੇ ਆ।
ਹਾਂ, ਮੂੰਹ ਤੇ ਖੜੀਆਂ ਪੁੱਛ ਲਓ ਹੁਣੇ। ਮੈਂ ਇਹਨਾਂ ਨੂੰ ਕੱਲੀ ਕੱਲੀ ਨੂੰ ਕਿਹਾ ਵੀ 5-5 ਕਿੱਲੇ ਨਾਲ ਲਵਾ ਕੇ ਜਾਊਂਗਾ ਜਿੱਦੇ ਮੈਂ ਗਿਆ।
5-5 ਕਿੱਲੇ ਬਾਬੇ, ਇੰਨਾ ਪਿਆਰ ਕਰਦੇ ਹੋ?
ਹਾਂ ਪੂਰਾ। ਮੈਂ ਇਹਨਾਂ ਨੂੰ ਪਿੰਕੀ ਪ੍ਰੋਮਿਸ ਕੀਤਾ ਇਹਨਾਂ ਨੂੰ ਵੀ ਮੈਂ ਜਿੱਦੇ ਗਿਆ, ਮੈਂ ਕੱਲੀ ਕੱਲੀ ਦੇ ਨਾਂ ਤੇ 5-5 ਕਿੱਲੇ ਲਵਾ ਕੇ ਜਾਊਂਗਾ।
ਅੱਛਾ। ਅੱਛਾ, ਠੀਕ ਆ, 5-5 ਕਿੱਲੇ।
ਹਾਂ ਜਿਵੇਂ ਮੈਂ ਹੁਣੇ ਮੋਹ ਪਿਆਰ ਵੇਖਣਾ ਨਾ ਤੁਸੀਂ, ਮੋਹ ਪਿਆਰ ਵੇਖਣਾ, ਹੁਣੇ ਆਓ ਮੇਰੇ ਨਾਲ, ਹੁਣੇ ਹੁਣੇ ਤੁਹਾਨੂੰ ਦਿਖਾਉਣਾ ਮੈਂ।
ਹਾਂਜੀ ਹਾਂਜੀ, ਮੋਹ ਪਿਆਰ ਕਰਦੇ। ਠੀਕ, ਚਲੋ।
ਇੰਨਾ ਮੋਹ ਆ ਮੇਰਾ ਇਹਦੇ ਨਾਲ, ਇੰਨਾ ਮੋਹ ਆ ਮੇਰਾ ਇਹਦੇ ਨਾਲ, ਇੰਨਾ ਮੋਹ ਆ ਵੇਖ ਲਾ, ਕੌਣ ਹੀ ਕਹਿੰਦੀ ਮੈਨੂੰ, ਠੀਕ ਆ, ਇੰਨਾ ਪਿਆਰ ਕਰਦੇ।
ਅਰੇ ਬਾਈ, ਮੋਹ ਤਾਂ ਮੈਂ ਦੇਖ ਲਿਆ, ਬਹੁਤ ਕਰਦੇ ਹੋ।
ਹਾਂ, ਮੋਹ ਬਹੁਤ।
ਅੱਛਾ, ਇਹਨਾਂ ਦੀ ਖੁਰਾਕ ਰਹਿ ਗਈ, ਖੁਰਾਕ ਨਹੀਂ ਦੱਸਿਆ ਤੁਸੀਂ।
ਖੁਰਾਕ ਇਹਨਾਂ ਦੀ ਹੈਗੀ ਆ, ਸਵੇਰੇ ਉੱਠਦੀਆਂ ਜਦੋਂ ਤੜਕੇ, ਹਾਂ, ਇੱਕ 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 ਗਲਾਸ ਚਾਹ ਦਾ, ਨਾਲ ਰਸ, ਰਸਾਂ ਨਾਲ।
ਹਾਂਜੀ। ਠੀਕ ਹੈ, ਸੁਬਾਹ। ਅੱਛਾ। ਅੱਛਾ, ਠੀਕ ਹੈ, ਰਸਾਂ ਨਾਲ।
ਹਾਂ, ਵੱਡੀ ਛੋਟੀ ਜਿਹੜੀ ਮਰਜ਼ੀ।
ਅੱਛਾ, ਵੱਡੀ ਹੋਵੇ ਛੋਟੀ ਹੋਵੇ? ਠੀਕ।
ਤੇ ਜਦੋਂ ਕਿ ਉਹਨੂੰ ਕਹਿੰਦੇ ਆ ਧਾਰ ਕੱਢਣੀ ਆ, ਨਿੱਕੇ ਜਿਹੜੇ ਆ ਕਟੜੂ ਆਹ ਛੋਟਿਆਂ ਨੂੰ, ਇਹ ਜੋ ਦੁੱਧ ਚੁੰਘਦੇ ਆ, ਨਾਲ ਇੱਕ ਇੱਕ ਬਨਾਨਾ, ਬਨਾਨਾ ਕੇਲਾ ਨਾਲ ਹੀ ਮੂੰਹ ਚ ਕੜਾਪ।
ਠੀਕ, ਹਾਂਜੀ। ਅੱਛਾ, ਛੋਟੇ। ਅੱਛਾ। ਬਨਾਨਾ, ਅੱਛਾ, ਬਨਾਨਾ ਸ਼ੇਕ। ਠੀਕ ਆ।
ਹਾਂ, ਬਨਾਨਾ ਸ਼ੇਕ ਨਾਲ ਦੀ ਨਾਲ ਹੀ।
ਠੀਕ ਹੈ, ਠੀਕ।
ਤੇ ਹੁਣ ਇੱਕ ਗੱਲ ਹੋਰ, ਪੈਰਟ ਨੋਜ ਆ ਇਹਦਾ
ਅੱਛਾ, ਦੱਸੋ। ਅੱਛਾ, ਮੁੱਲ ਵੀ ਫਿਰ ਖਾਸਾ ਹੋਊ ਇਹਨਾਂ ਦਾ।
ਪੂਰੇ ਪੰਜਾਬ 'ਚ।
ਅੱਛਾ, ਠੀਕ ਹੈ, ਦੱਸੋ।
ਹਾਂ, ਇਹਦੇ ਨਾਲੋਂ ਵੱਧ ਮੁੱਲ ਦੀ ਕੋਈ ਹੈ ਹੀ ਨਹੀਂ।
ਕਿੰਨਾ ਕੁ ਬਾਬਾ?
ਤਿੰਨ ਡਿਫੈਂਡਰਾਂ, ਤਿੰਨ ਡਿਫੈਂਡਰਾਂ ਆ ਜਾਣਗੀਆਂ ਇਹਦੇ ਵੱਟੇ।
ਤਿੰਨ ਡਿਫੈਂਡਰਾਂ। ਤਿੰਨ ਡਿਫੈਂਡਰਾਂ, ਅੱਛਾ ਠੀਕ ਆ, ਇਹਦੇ ਵੱਟੇ।
ਹਾਂ,
ਫਿਰ ਵੱਡੀਆਂ ਦਾ ਤਾਂ ਬਹੁਤ ਜ਼ਿਆਦਾ ਹੋਣਾ ਚਾਹੀਦਾ।
ਬਟ ਮੈਂ ਤੁਹਾਨੂੰ ਦੱਸੀ ਤਾਂ ਜਾਂਦਾ, ਇਹਦਾ ਕੱਲੀ ਦਾ ਮੁੱਲ ਇੰਨਾ, ਤਿੰਨ ਡਿਫੈਂਡਰਾਂ ਆ ਜਾਣਗੀਆਂ।
ਠੀਕ ਹੈ, ਇਹਦਾ ਕੱਲੀ ਆ।
ਇਹਦੇ ਬਰਾਂਡੇ 'ਚ, ਇਹਨਾਂ ਦੇ 'ਚ, ਇਹਦੀ ਮਾਂ ਜਿਹੜੀ ਆ, ਇਹਦੇ ਬਰਾਂਡੇ 'ਚ ਟੀਵੀ ਲੱਗਾ।
ਹਾਂਜੀ। ਅੱਛਾ। ਅੱਛਾ। ਤੇ ਸਹੂਲਤਾਂ ਬਹੁਤ।
ਹਾਂ, ਨੈਟਫਲਿਕਸ ਵੇਖ ਕੇ ਸੌਂਦੀ ਉਹ ਰਾਤ ਨੂੰ।
ਅੱਛਾ ਠੀਕ ਹੈ, ਮਤਲਬ ਜਾਨਵਰਾਂ ਨੂੰ ਵੀ ਨੈਟਫਲਿਕਸ ਦੀ ਸਹੂਲਤ ਦਿੱਤੀ ਹੋਈ ਸੀ।
ਹਾਂ, ਗਾਣਾ ਗਾਣਾ ਜਿੰਨਾ ਟਾਈਮ ਗਾਣੇ ਚੱਲਦੇ ਆ ਓਨਾ ਟਾਈਮ ਦੁੱਧ ਦਿੰਦੀ ਇਹ।
ਹਾਂਜੀ। ਅੱਛਾ ਠੀਕ ਹੈ, ਜਿੰਨਾ ਚਿਰ ਗਾਣਾ ਚੱਲੂ।
ਹਾਂ, ਜਦੋਂ ਗਾਣਾ ਮੁੱਕ ਗਿਆ ਦੁੱਧ ਖਤਮ।
ਠੀਕ ਆ, ਇਹ ਵੀ ਬਹੁਤ ਅਨੋਖੀ ਗੱਲ ਹੈ, ਮਤਲਬ ਕਿ ਇਹ ਬਾਬਾ ਰੇਹੜੀ ਵਾਲਾ ਜੀ ਦੇ ਜਾਨਵਰ ਹੀ ਕਰ ਸਕਦੇ।
ਜਾਨਵਰ ਮੈਂ ਤੁਹਾਨੂੰ ਦੱਸੀ ਤਾਂ ਜਾਨਾ।
ਠੀਕ।
ਹੁਣੇ ਇਹਨਾਂ ਤੋਂ ABC ਸੁਣ ਲਓ, ਊੜਾ ਐੜਾ ਸੁਣ ਲਓ, ਕਾ ਖਾ ਗਾ, ਜੋ ਮਰਜ਼ੀ ਸੁਣ ਲਓ।
ਅੱਛਾ,
ਪੰਜ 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 ਕਰਾਈਆਂ ਮੈਂ, ਪੰਜ ਪੰਜ।
ਮਤਲਬ ਨੌਲੇਜ ਪੂਰੀ ਇਹਨਾਂ ਦੀ।
ਪਿੰਡ ਵਾਲੇ ਸਕੂਲ ਚ ਪੰਜਵੀਂ ਪਾਸ ਆ, ਕੱਲੀਆਂ ਸਰਟੀਫਿਕੇਟ ਪਏ ਮੇਰੇ ਕੋਲੇ।
ਠੀਕ ਆ।
ਮੈਂ ਚੈਲੰਜ ਕਰਦਾ, ਪੂਰੇ ਪੰਜਾਬ ਚ ਨਹੀਂ ਪੜ੍ਹੀਆਂ ਲਿਖੀਆਂ ਮੱਝਾਂ।
ਠੀਕ ਹੈ, ਮਤਲਬ ਹਾਂ ਠੀਕ ਹੈ, ਮਤਲਬ ਤੁਹਾਡੇ ਕੋਲੇ ਜਿਹੜੇ ਜਾਨਵਰ ਆ ਉਹ ਮੁਕਾਬਲਾ ਨਹੀਂ ਕਰ ਸਕਦਾ ਕੋਈ ਹੋਰ।
ਮਗਾ ਉਹ ਕੋਈ ਹੋਰ ਕਰ ਹੀ ਨਹੀਂ ਸਕਦਾ।
ਠੀਕ।
ਐਵੇਂ ਤਾਂ ਨਹੀਂ ਇੰਨੇ ਇੰਨੇ ਰੇਟ, 35 ਕਿੱਲੇ ਜ਼ਮੀਨ ਦਿੰਦੇ ਆ ਇਹਦੇ ਵੱਟੇ।
ਇਹਦੇ ਵੱਟੇ। ਠੀਕ ਹੈ, ਮਤਲਬ ਤਾਂ ਠੀਕ ਹੈ।
35 ਕਿੱਲੇ। ਹੂੰ।
ਅੱਛਾ ਜੀ, ਬਲੱਡ ਲਾਈਨ ਦੱਸੋ ਵੀ ਬਲੱਡ ਲਾਈਨ ਕੀ ਹੈ?
ਬਲੱਡ ਲਾਈਨ ਇਹਦੀ, ਇਹ ਹੈਗੀ ਉਹਦੀ ਕੁੜੀ,
ਅੱਛਾ ਇਹਦੀ। ਅੱਛਾ, ਇਹ ਉਹਦੀ ਕੁੜੀ।
ਉਹਦੀ ਕੁੜੀ।
ਠੀਕ ਆ।
ਤੇ ਆ ਨਾਨੀ ਇਹਨਾਂ ਦੀ, ਨਾਨੀ ਆ ਉਹ, ਇਹਦੀ ਨਾਨੀ ਆ,
ਅੱਛਾ, ਇਹ ਉਹਦੀ ਨਾਨੀ ਆ। ਅੱਛਾ, ਉਹ ਇਹਦੀ ਨਾਨੀ ਆ।
ਨਾਨੀ ਆ ਇਹਦੀ।
ਇਹਦੇ ਪਿਓ ਬਾਰੇ ਵੀ ਦੱਸ ਦਿਓ।
ਪਿਓ ਤਾਂ ਦੇਖੋ ਡਾਕਟਰ ਤੋਂ ਟੀਕਾ ਭਰਾਈਦਾ,
ਅੱਛਾ।
ਤੇ ਤੁਸੀਂ ਡਾਕਟਰ ਨੂੰ ਹੀ ਮੰਨ ਲਓ, ਡਾਕਟਰ ਨੂੰ ਮੰਨ ਲਓ।
ਜਾਂ ਡਾਕਟਰ ਨੂੰ ਮੰਨ ਲਈਏ। ਅੱਛਾ, ਸ਼ੌਂਕ ਨਾਲ, ਮਤਲਬ ਬੜੇ ਹੀ ਸ਼ੌਂਕ ਨਾਲ ਰੱਖੇ ਹੋਏ ਆ ਤੁਸੀਂ ਜਾਨਵਰ।
ਹਾਂ, ਇਹ ਤਾਂ ਹੈ ਸ਼ੌਂਕ। ਮੈਂ ਤੁਹਾਨੂੰ ਦੱਸਦਾ, ਜਦੋਂ ਇਹ ਸ਼ੋਅ ਤੇ ਲਿਜਾਈਦੀਆਂ,
ਅੱਛਾ ਦੱਸੋ। ਅੱਛਾ, ਸ਼ੋਅ ਤੇ।
ਹਾਂ ਸ਼ੋਅ ਤੇ ਲਿਜਾਈਦੀਆਂ, ਇੱਕ ਮਹੀਨਾ ਪਹਿਲਾਂ ਤਿਆਰ ਕਰਨਾ ਸ਼ੁਰੂ ਕਰ ਦਈਦਾ।
ਇੱਕ ਮਹੀਨਾ ਪਹਿਲਾਂ ਤਿਆਰੀ।
ਇੱਕ ਮਹੀਨਾ ਪਹਿਲਾਂ ਤਿਆਰੀ, ਠੀਕ ਆ।
ਠੀਕ।
ਇਹਨਾਂ ਦਾ ਕੋਈ ਕਿਹਨੂੰ ਕਹਿੰਦੇ ਲਿਪਸਟਿਕਾਂ ਲਪੁਸਟਿਕਾਂ, ਜੋ ਮਹਿੰਦੀ ਦਾ ਸਮਾਨ, ਮੇਕਅਪ ਕਰਨ ਦਾ ਦੱਸ ਯਾਰ, ਇਹ ਤਾਂ ਮੇਕਅਪ ਤਾਂ ਕਰਦੀਆਂ ਹੀ ਹੁੰਦੀਆਂ।
ਅੱਛਾ, ਮੇਕਅਪ ਵੀ ਕਰਦੀਆਂ ਨੇ। ਠੀਕ ਹੈ।
ਤੇ ਮੇਕਅਪ ਦਾ ਸਮਾਨ ਸਾਰਾ ਕੁਝ। ਹੁਣ ਨਵੇਂ ਸਾਲ ਤੇ, ਹਾਂ ਨਵੇਂ ਸਾਲ ਤੇ ਕੱਲੀ ਕੱਲੀ ਨੂੰ ਪਲਾਜੋ ਬਣਾ ਕੇ ਦਿੱਤਾ,
ਅੱਛਾ, ਨਿਊ ਇਅਰ ਤੇ। ਅੱਛਾ, ਪਲਾਜੋ।
ਪਲਾਜੋ।
ਠੀਕ ਆ।
ਹਾਂ,
ਪਲਾਜੋ ਵੀ ਪਾ ਲੈਂਦੀਆਂ, ਮਤਲਬ ਕੱਪੜੇ ਸ਼ੌਂਕ ਪੂਰਾ ਇਹਨਾਂ ਦੇ, ਮੈਂ ਰੀਝ ਪੂਰੀ ਲਾਉਂਦੇ ਆ।
ਸ਼ੌਂਕ ਪੂਰਾ। ਫੀਮ ਫੂਮ ਹੈਗੀ ਤੁਹਾਡੇ ਕੋਲ?
ਨਹੀਂ ਨਹੀਂ ਨਹੀਂ।
ਹੈਗੀ ਤਾਂ ਦੇ ਦਿਓ, ਮੈਂ ਖਾਣੀ ਸੀ ਮਾੜੀ।
ਹੈਗੀ ਕਿਸੇ ਕੋਲੇ ਇੱਥੇ?
ਨਹੀਂ ਨਹੀਂ ਜੀ, ਫੀਮ ਨਹੀਂ ਇੱਥੇ ਖਾਂਦਾ। ਅੱਛਾ, ਤੁਸੀਂ ਫੀਮ ਖਾ ਲੈਂਦੇ ਹੋ?
ਅੱਛਾ ਚਲੋ, ਆ ਖਾ ਲਈ ਤੇ ਮਾੜੀ ਮੋਟੀ ਖਾ।
ਠੀਕ।
ਇਹ ਮਾੜੀ ਚੀਜ਼ ਨਹੀਂ ਹੈਗੀ ਇਹ।
ਅੱਛਾ, ਮਤਲਬ ਖਾਣਾ ਚਾਹੀਦਾ ਇਹ ਆਮ ਚ।
ਖਾਓ, ਰੱਜ ਕੇ ਖਾਓ। ਫਿਰ ਫੀਮ ਖਾਊਗਾ ਬੰਦਾ, ਕੰਮ ਕਰੂਗਾ।
ਅੱਛਾ, ਜਿਹੜਾ ਫੀਮ ਨਹੀਂ ਖਾਂਦਾ ਉਹ ਕੰਮ ਨਹੀਂ ਕਰਦਾ।
ਨਾ, ਜਮਾਂ ਹੀ ਨਹੀਂ ਕਰਦਾ। ਵੇਖ ਲਓ ਕਿੰਨੇ ਜਾਣੇ, ਕੋਈ ਨਹੀਂ ਕਰਦਾ। ਤਾਂ ਕਰਕੇ ਮੈਂ ਹੁਣ ਰੇਹੜੀ 'ਚ ਰਹਿਣਾ, ਰੇਹੜੀ 'ਚ ਹੀ ਸੌਂਦਾ ਮੈਂ,
ਅੱਛਾ। ਅੱਛਾ, ਰੇਹੜੀ 'ਚ ਹੀ ਰਹਿੰਦੇ ਹੋ, ਰੇਹੜੀ 'ਚ ਹੀ ਖਾਂਦੇ ਹੋ।
ਰੇਹੜੀ 'ਚ ਹੀ ਸੌਂਦਾ ਮੈਂ ਤਾਂ ਕਰਕੇ ਫਿਰ ਮੈਨੂੰ ਮੇਰੇ ਦਿਮਾਗ ਨੂੰ ਚੜ ਜਾਂਦੀ, ਫਿਰ ਮੈਂ ਰੇਹੜੀ ਹੁੰਦੀ ਕੋਲੇ, ਮੈਂ ਇੱਥੇ ਹੀ ਹੁੰਨਾ ਇਹਨਾਂ ਕੋਲੇ,
ਠੀਕ। ਅੱਛਾ, ਇਹਨਾਂ ਮਤਲਬ ਇਹਨਾਂ ਨਾਲ ਇੰਨਾ ਪਿਆਰ ਆ ਵੀ ਇਹਨਾਂ ਤੋਂ ਦੂਰ ਨਹੀਂ ਜਾਂਦੇ।
ਇਹਨਾਂ ਤੋਂ ਦੂਰ ਨਹੀਂ ਜਾਂਦਾ ਮੈਂ, ਨਾਲ ਹੀ ਫਿਰ ਮੈਂ ਰੇਹੜੀ 'ਚ ਹੀ ਸੌਂ ਜਾਂਦਾ ਇੱਥੇ।
ਠੀਕ। ਠੀਕ ਹੈ, ਰੇਹੜੀ 'ਚ ਹੀ।
ਹਾਂ।